ਪਰਮ ਸਤਿਕਾਰਯੋਗ ਪੰਡਾਲ 'ਚ ਬੈਠੇ ਪਤਵੰਤੇ ਸੱਜਣੋ ਤੇ ਸਾਹਮਣੇ ਬੈਠੇ ਕਵੀ ਸੱਜਣੋ, ਆਪ ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਮੈਨੂੰ ਵੀ ਮੌਕਾ ਮਿਲਿਆ, ਮੈਂ ਆਪਣਾ ਗੀਤ ਕਹਿ ਰਿਹਾ ਨਸ਼ਿਆਂ ਬਾਰੇ। ਜੋ ਬੰਦਾ ਨਸ਼ੇ ਦਾ ਆਦੀ ਏ, ਸਮਝੋ ਉਸ ਦੀ ਏ ਬਰਬਾਦੀ ਏ, ਇਹ ਸਭ ਤੋਂ ਭੈੜੀ ਵਾਦੀ ਏ। ਅਫੀਮ ਖਾਣ ਦੀ ਖਾਤਰ ਵੇਚ ਜ਼ਮੀਨਾਂ ਲੈਂਦੇ ਨੇ, ਨਸ਼ਿਆਂ ਤੋਂ ਬਚਣਾ ਚੰਗਾ ਏ ਸਿਆਣੇ ਕਹਿੰਦੇ ਨੇ। ਨਸ਼ਿਆਂ ਤੋਂ ਬਚਣਾ ਚੰਗਾ ਏ ਸਿਆਣੇ ਕਹਿੰਦੇ ਨੇ। ਜੋ ਬੰਦਾ ਨਸ਼ੇ ਦਾ ਆਦੀ ਏ, ਸਮਝੋ ਉਸ ਦੀ ਏ ਬਰਬਾਦੀ ਏ, ਇਹ ਸਭ ਤੋਂ ਭੈੜੀ ਵਾਦੀ ਏ। ਅਫੀਮ ਖਾਣ ਦੀ ਖਾਤਰ ਵੇਚ ਜ਼ਮੀਨਾਂ ਲੈਂਦੇ ਨੇ, ਨਸ਼ਿਆਂ ਤੋਂ ਬਚਣਾ ਚੰਗਾ ਏ ਸਿਆਣੇ ਕਹਿੰਦੇ ਨੇ। ਨਸ਼ਿਆਂ ਤੋਂ ਬਚਣਾ ਚੰਗਾ ਏ ਸਿਆਣੇ ਕਹਿੰਦੇ ਨੇ। ਕਈ ਅੱਜ ਕੱਲ੍ਹ ਲਾਉਂਦੇ ਟੀਕੇ ਬਈ, ਕੀ ਲੈਣਾ ਇਹਨਾਂ ਨੇ ਜੀ ਕੇ ਬਈ। ਕਈ ਸੁੱਤੇ ਰਹਿੰਦੇ ਨੇ ਪੀ ਕੇ ਬਈ। ਉਹ ਨਸ਼ਿਆਂ ਤੋਂ ਨਾ ਜਿੱਤਿਆ ਕੋਈ, ਨਸ਼ਿਆਂ ਤੋਂ ਨਾ ਜਿੱਤਿਆ ਕੋਈ, ਹਾਰ ਕੇ ਬਹਿੰਦੇ ਨੇ। ਨਸ਼ਿਆਂ ਤੋਂ ਬਚਣਾ ਚੰਗਾ ਏ ਸਿਆਣੇ ਕਹਿੰਦੇ ਨੇ। ਨਸ਼ਿਆਂ ਤੋਂ ਬਚਣਾ ਚੰਗਾ ਏ ਸਿਆਣੇ ਕਹਿੰਦੇ ਨੇ। ਕਈ ਫੁੱਲਾਂ 'ਚ ਲੈਂਦੇ ਜਰਦੇ ਨੇ, ਵੇਖੇ ਥੁੱਕ ਥੁੱਕ ਵਿਹੜੇ ਭਰਦੇ ਨੇ। ਕਈ ਸਿਗਰਟਾਂ ਪੀ ਪੀ ਮਰਦੇ ਨੇ। ਓਏ ਅਮਲੀ ਲੋਕੇ ਐਵੇਂ ਲੋਕਾਂ ਦੀਆਂ, ਓਏ ਅਮਲੀ ਬੰਦੇ ਐਵੇਂ ਲੋਕਾਂ ਦੀਆਂ ਝਿੜਕਾਂ ਸਹਿੰਦੇ ਨੇ। ਨਸ਼ਿਆਂ ਤੋਂ ਬਚਣਾ ਚੰਗਾ ਏ ਸਿਆਣੇ ਕਹਿੰਦੇ ਨੇ। ਨਸ਼ਿਆਂ ਤੋਂ ਬਚਣਾ ਚੰਗਾ ਹੈ ਇਹ ਸਿਆਣੇ ਕਹਿੰਦੇ ਨੇ।
ਫਿਰ ਅਮਲੀ ਸੋਚ ਰਿਹਾ, ਐਵੇਂ ਰੋਗ ਨਸ਼ੇ ਦਾ ਲਾ ਲਿਆ ਤੂੰ, ਨਾਲੇ ਭੂਮਰਲਾ ਵੀ ਮੁਕਾ ਲਿਆ ਤੂੰ। ਐਵੇਂ ਰੋਗ ਨਸ਼ੇ ਦਾ ਲਾ ਲਿਆ ਤੂੰ, ਨਾਲੇ ਭੂਮਰਲਾ ਵੀ ਮੁਕਾ ਲਿਆ ਤੂੰ। ਜ਼ਿੰਦਗੀ ਨੂੰ ਦੁੱਖਾਂ ਵਿੱਚ ਪਾ ਲਿਆ ਤੂੰ। ਉਹ ਕਈ ਸਮੋਕ ਪੀਂਦੇ ਨੇ, ਕਈ ਭੰਗ ਹੀ ਪੀਂਦੇ ਨੇ। ਨਸ਼ਿਆਂ ਤੋਂ ਬਚਣਾ ਚੰਗਾ ਏ, ਸਿਆਣੇ ਕਹਿੰਦੇ ਨੇ। ਨਸ਼ਿਆਂ ਤੋਂ ਬਚਣਾ ਚੰਗਾ ਏ, ਸਿਆਣੇ ਕਹਿੰਦੇ ਨੇ। ਹੁਣ ਮੈਂ ਕੁਝ ਆਪਣੇ ਨੂੰ ਲਿਖਿਆ। ਉਹ ਨਸ਼ਾ ਰੋਲ ਦਿੰਦਾ ਈ ਵੱਡੇ ਵੱਡੇ, ਨਸ਼ਾ ਰੋਲ ਦਿੰਦਾ ਈ ਵੱਡੇ ਵੱਡੇ, ਮਜਬੂਰਨ ਲੋਕਾਂ ਅੱਗੇ ਹੱਥ ਅੱਡੇ। ਬਿਨ ਨਸ਼ੇ ਨਾ ਅਮਲੀ ਘੜੀ ਕੱਢੇ। ਉਹ ਜਿੰਦੀ ਮਠੋਲੇ ਵਾਲਿਆ ਏ ਵੀ ਰੱਬ ਦੇ ਬੰਦੇ ਨੇ। ਨਸ਼ਿਆਂ ਤੋਂ ਬਚਣਾ ਚੰਗਾ ਏ, ਸਿਆਣੇ ਕਹਿੰਦੇ ਨੇ। ਨਸ਼ਿਆਂ ਤੋਂ ਬਚਣਾ ਚੰਗਾ ਏ, ਸਿਆਣੇ ਕਹਿੰਦੇ ਨੇ। ਧੰਨਵਾਦ।